ਕੀ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਆਪਣੀ ਵਿਧਾਇਕਾ ਨਰਿੰਦਰ ਕੌਰ ਭਰਾਜ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਉਣ ਜਾ ਰਹੇ ਨੇ? ਨਰਿੰਦਰ ਕੌਰ ਭਰਾਜ, ਜਿਨ੍ਹਾਂ ਤੇ ਦੋਸ਼ ਲੱਗੇ ਕਿ ਉਹਨਾਂ ਨੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਪਚਵੰਜਾ ਲੱਖ ਰੁਪਏ ਦੇ ਵਿੱਚ ਵੇਚ ਦਿੱਤੀ, ਜਿਸ ਮਗਰੋਂ ਪੰਜਾਬ ਦੀ ਸਿਆਸਤ ਲਗਾਤਾਰ ਭਖੀ ਹੋਈ ਹੈ। ਹੁਣ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨਰਿੰਦਰ ਕੌਰ ਭਰਾਜ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਉਣਗੇ। ਇਸ ਨੂੰ ਲੈ ਕੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਨਰਿੰਦਰ ਕੌਰ ਭਰਾਜ, ਜਿਨ੍ਹਾਂ ਉੱਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਪੰਜਾਹ ਪਚਵੰਜਾ ਲੱਖ ਰੁਪਏ ਦੇ ਵਿੱਚ ਵੇਚ ਦਿੱਤੀ, ਜਿਸ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਨੇ, ਜਿਸ ਮਗਰੋਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਕਿ ਨਰਿੰਦਰ ਕੌਰ ਭਰਾਜ ਨੂੰ ਹੁਣ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਬਾਹਰ ਦਾ ਰਸਤਾ ਵਿਖਾਏਗੀ। ਇਸ ਨੂੰ ਲੈ ਕੇ ਗੱਲ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ ਨਰਿੰਦਰ ਕੌਰ ਭਰਾਜ ਤੇ, ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਉਹਨਾਂ ਤੇ ਦੋਸ਼ ਲੱਗੇ ਨੇ ਕਿ ਪਚਵੰਜਾ ਲੱਖ ਦਾ ਸੌਦਾ ਕੀਤਾ ਤੇ ਪਚਵੰਜਾ ਲੱਖ ਦੇ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਉਹਨਾਂ ਨੇ ਵੇਚ ਦਿੱਤੀ। ਇਸੇ ਨਾਲ ਹੀ ਚਰਚਾਵਾਂ ਇਹ ਵੀ ਸ਼ੁਰੂ ਹੋਈਆਂ ਨੇ ਕਿ ਨਰਿੰਦਰ ਕੌਰ ਭਰਾਜ ਨੂੰ ਹੁਣ ਆਮ ਆਦਮੀ ਪਾਰਟੀ ਬਾਹਰ ਦਾ ਰਸਤਾ ਵਿਖਾਏਗੀ।
ਦੇਖੋ, ਜੇ ਤਾਂ ਆਮ ਆਦਮੀ ਪਾਰਟੀ ਦੀ ਗੱਲ ਮੰਨੀਏ ਕਿ ਭ੍ਰਿਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ, ਜੇ ਵਿਧਾਨ ਸਭਾ 'ਚ ਖੜ੍ਹ ਕੇ ਅਮਨ ਅਰੋੜਾ ਇਹ ਗੱਲ ਕਹਿ ਸਕਦੇ ਆ ਕਿ ਭਾਈ ਅਸੀਂ ਮਿੰਟ 'ਚ ਬੰਦੇ ਨੂੰ ਨੌਕਰੀ ਤੋਂ ਤਨਖਾਹ ਲੈਂਦੇ ਤੋਂ ਪੈਨਸ਼ਨ 'ਤੇ ਕਰ ਸਕਦੇ ਹਾਂ, ਫਿਰ ਤਾਂ ਬੀਬਾ ਨਰਿੰਦਰ ਕੌਰ ਭਰਾਜ ਵੀ ਪੈਨਸ਼ਨ 'ਤੇ ਹੋਣੇ ਚਾਹੀਦੇ ਨੇ। ਚਲੋ ਐਮ ਐਲ ਏ ਦੀ ਕੁਰਸੀ ਤਾਂ ਉਹਨਾਂ ਤੋਂ ਨਹੀਂ ਲਈ ਜਾ ਸਕਦੀ, ਪਾਰਟੀ 'ਚੋਂ ਤਾਂ ਬਾਹਰ ਕੱਢੇ ਜਾ ਸਕਦੇ ਨੇ। ਇਲਜ਼ਾਮ ਬਹੁਤ ਗੰਭੀਰ ਨੇ, ਇਹ ਇੱਦਾਂ ਕਹਿ ਕੇ ਪੱਲਾ ਨਹੀਂ ਛੁਡਾਇਆ ਜਾ ਸਕਦਾ ਜੀ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ, ਵੀ ਜੋ ਬੀਬਾ ਜੀ ਦੀ ਸਟੇਟਮੈਂਟ ਆਈ ਹੈ। ਹੁਣ ਇਹ ਗੱਲ ਕਿਉਂ ਉੱਠੀ ਹੈ? ਦੇਖੋ, ਸਾਰੇ ਵਿਰੋਧੀ, ਚਾਹੇ ਰਵਨੀਤ ਬਿੱਟੂ ਹੋਵੇ, ਚਾਹੇ ਉਹਨਾਂ ਦੇ ਮੱਦੇ ਮੁਕਾਬਲ ਚੋਣ ਲੜਨ ਵਾਲੇ ਵਿਨਰਜੀਤ ਗੋਲਡੀ ਹੋਣ, ਚਾਹੇ ਵਿਜੇਂਦਰ ਸਿੰਗਲਾ ਹੋਣ, ਜਾਂ ਆਲ ਓਵਰ ਜਿੰਨੀ ਵੀ ਓਪੋਜੀਸ਼ਨ ਆ, ਸਾਰੀ ਇਹ ਮੰਗ ਕਰ ਰਹੀ ਹੈ ਕਿ ਬੀਬਾ ਜੀ ਨੂੰ ਪਾਰਟੀ ਚੋਂ ਬਾਹਰ ਕੱਢੋ। ਜਦੋਂ ਐਡਾ ਵੱਡਾ ਇਲਜ਼ਾਮ ਲੱਗ ਜੇ, ਜਿਹੜੀ ਪਾਰਟੀ ਕੱਟੜ ਇਮਾਨਦਾਰ ਹੋਵੇ, ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੀ ਹੋਵੇ, ਉਸ ਪਾਰਟੀ ਦੇ ਵਿੱਚ ਉਹ ਪਾਰਟੀ ਮਿੰਟ ਵੀ ਨਾ ਲਾਵੇ। ਕੋਈ ਮਾੜਾ ਮੋਟਾ ਨਹੀਂ, ਕੋਈ ਪੰਜਾਹ ਸੌ ਰੁਪਏ ਦੀ ਗੱਲ ਥੋੜ੍ਹਾ ਹੈ, ਤੀਹ ਲੱਖ ਪਚਵੰਜਾ ਲੱਖ ਦੀ ਗੱਲ ਹੈ। ਇੱਕ ਬੰਦਾ ਖੁਦਕੁਸ਼ੀ ਦਾ ਅਟੈਂਪਟ ਕਰ ਚੁੱਕਿਆ ਹੈ ਜੋ ਕਿ ਇਸ ਸਮੇਂ ਜੇਰੇ ਇਲਾਜ ਹੈ। ਬੀਬਾ ਜੀ, ਤੁਸੀਂ ਇਹ ਦੇਖੋ, ਬੀਬਾ ਜੀ ਉਲਟ ਉੱਤੇ ਇਲਜ਼ਾਮ ਲਾ ਰਹੇ ਨੇ। ਹਾਲਾਂਕਿ ਅਸੀਂ ਉਹਨਾਂ ਦੀ ਕੋਈ ਉਹ ਨਹੀਂ ਕਹਿੰਦੇ ਕਿ ਉਹਨਾਂ ਨੇ ਬਹੁਤ ਚੰਗਾ ਮਹਾਨ ਕੰਮ ਕੀਤਾ ਪੈਸੇ ਦੇ ਕੇ ਟਰੱਕ ਯੂਨੀਅਨ, ਪਰ ਇਹ ਚੱਲਣ ਕਿੱਥੋਂ ਚੱਲਿਆ, ਇਹ ਚੱਲਣ ਕਿਵੇਂ ਚੱਲ ਰਿਹਾ ਸੀ? ਮਤਲਬ ਦਾ ਮਤਲਬ ਇਹ ਤਿੰਨ ਚਾਰ ਸਾਲਾਂ ਤੋਂ ਤਾਂ ਚੱਲ ਹੀ ਰਿਹਾ ਸੀ। ਉਦੋਂ ਪਹਿਲਾਂ ਜੇ ਕਾਂਗਰਸੀ ਅਕਾਲੀ ਵੀ ਕਰਦੇ ਹੋਣਗੇ ਉਹਦੇ ਬਾਰੇ ਸਾਨੂੰ ਨਹੀਂ ਪਤਾ, ਕਿਉਂਕਿ ਉਦੋਂ ਪਹਿਲਾਂ ਤਾਂ ਵੋਟਾਂ ਪੈਂਦੀਆਂ ਸੀ। ਇਹ ਸਾਰੇ ਦਾ ਸਾਰੇ ਕੰਡੇ ਜੋ ਬੀਜ ਕੇ ਗਿਆ ਤਾਂ ਕੈਪਟਨ ਅਮਰਿੰਦਰ ਸਿੰਘ ਬੀਜ ਕੇ ਗਿਆ ਆ। ਕਾਂਗਰਸੀ ਇੱਥੇ ਦੁੱਧ ਧੁੱਤੇ ਨਹੀਂ ਹੈਗੇ ਵੀ ਉਹਨਾਂ ਨੂੰ ਕੋਈ ਕਹਿ ਨਹੀਂ ਕਹਿ ਸਕਦਾ, ਪਰ ਇਹ ਚੱਲਣ ਤਾਂ ਚੱਲ ਰਿਹਾ ਸੀ। ਇਹਦਾ ਮਤਲਬ ਪਿਛਲੀ ਵਾਰ ਵੀ ਪੈਸੇ ਲਏ ਹੋ ਸਕਦੇ ਆ, ਅਗਲੀ ਵਾਰ ਵੀ ਲਏ ਜਾਣਗੇ, ਉਦੋਂ ਪਿਛਲੀ ਵਾਰ ਵੀ ਲਏ ਹੋ ਸਕਦੇ ਆ, ਉਦੋਂ ਪਿਛਲੀ ਵਾਰ ਵੀ ਇੱਦਾਂ ਬੋਲੀਆਂ ਲੱਗੀਆਂ ਹੋਣਗੀਆਂ। ਹੁਣ ਸਵਾਲ ਇਹ ਹੈ ਕਿ ਕੀ ਬੀਬਾ ਜੀ ਤੇ ਲੱਗੇ ਇਲਜ਼ਾਮਾਂ ਦੀ ਜਾਂਚ ਸਰਕਾਰ ਕਰਾਉਂਦੀ ਹੈ? ਕੀ ਇਹ ਕੇਸ ਵਿਜੀਲੈਂਸ ਨੂੰ ਦਿੱਤਾ ਜਾਂਦਾ ਜਿਵੇਂ ਭਾਰਤ ਭੂਸ਼ਣ ਆਸ਼ੂ, ਸੁੰਦਰ ਸ਼ਾਮ ਅਰੋੜੇ, ਦਲਵੀਰ ਗੋਲਡੀ ਬਾਕੀਆਂ ਦਾ ਦਿੱਤਾ ਗਿਆ?
ਜਾਂ ਫਿਰ ਫੌਜਾ ਸਿੰਘ ਸਰਾਰੀ ਵਾਂਗੂ ਬਸ ਚੁੱਪ ਵੱਟੀ ਰੱਖੀ ਜਾ ਸਕਦੀ ਹੈ? ਕੀ ਵਿਜੇਂਦਰ ਸਿੰਗਲਾ ਵਾਂਗੂ ਕੈਬਨਿਟ ਚੋਂ ਬਾਹਰ ਕੱਢਿਆ ਜਾ ਸਕਦਾ? ਇਹ ਸਾਰੇ ਸਵਾਲ ਨੇ। ਫਿਰ ਆਮ ਆਦਮੀ ਪਾਰਟੀ ਜੇ ਵਾਕਈ, ਮੈਂ ਤਾਂ ਉਹੀ ਗੱਲ ਦੁਹਰਾਉਣਾ ਕਿ ਵਾਕਈ ਕੱਟੜ ਇਮਾਨਦਾਰ ਹੈ, ਬੀਬਾ ਜੀ ਨੂੰ ਪਾਰਟੀ ਚੋਂ ਓਨੇ ਸਮੇਂ ਲਈ ਘੱਟੋ ਘੱਟ ਬਾਹਰ ਕੱਢ ਦੇ ਜਿੰਨੇ ਸਮੇਂ ਲਈ ਜਾਂਚ ਚੱਲਦੀ ਹੈ। ਬੀਬਾ ਜੀ ਦੁੱਧ ਧੋਤੇ ਹੋਏ, ਸਾਫ਼ ਸੁਥਰੇ ਹੋਏ ਜਾਂਚ ਤੋਂ ਬਾਹਰ ਆ ਜਾਣਗੇ ਬਾਹਰ। ਹੁਣ ਜਾਂਚ ਵੀ ਇਹ ਨਹੀਂ ਨਾ ਹੈਗਾ ਕਿ ਭਵਾਨੀਗੜ੍ਹ ਦੇ ਕਿਸੇ ਏਐਸਆਈ ਤੋਂ ਕਰਾ ਦਿੱਤੀ ਜਾਵੇ। ਜਾਂਚ ਕਰਾਓ, ਵਿਸ਼ੇਸ਼ ਜਾਂਚ ਟੀਮ ਗਠਿਤ ਕਰੋ, ਉਹ ਜਾਂਚ ਕਰ ਲੇ, ਦੁੱਧ ਦਾ ਦੁੱਧ ਕਰਦੇ, ਪਾਣੀ ਦਾ ਪਾਣੀ ਕਰਦੇ। ਨਹੀਂ ਤਾਂ ਭਾਈ ਵਿਜੀਲੈਂਸ ਦੇ ਤਾਜ਼ਾ ਤਾਜ਼ਾ ਨਵੇਂ ਮੁਖੀ ਲਾਏ ਆ, ਉਹਨਾਂ ਤੋਂ ਕਰਾ ਲਓ। ਹਾਲਾਂਕਿ ਵਿਜੀਲੈਂਸ ਦਾ ਜੋ ਕਿਰਦਾਰ ਆ ਉਹ ਸਾਰਿਆਂ ਦੇ ਸਾਹਮਣੇ ਆ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇੱਕ ਬੰਦੇ ਦੀ ਜਾਨ ਅੱਜ ਦਾਅ ਤੇ ਲੱਗੀ ਹੋਈ ਆ, ਮਾਮਲਾ ਬਹੁਤ ਗੰਭੀਰ ਹੈ, ਸਿਆਸੀ ਮਾਮਲਾ ਹੈ। ਬੀਬੀ ਜੀ ਕਹਿੰਦੇ ਕਿ ਇੱਥੇ ਸਿਆਸਤ ਨਹੀਂ ਕਰਨੀ ਚਾਹੀਦੀ, ਫਿਰ ਲੋਕ ਪਾਰਟੀਆਂ ਛੱਡ ਕੇ ਕੋਈ ਐਨ ਜੀ ਓ ਖੋਲ੍ਹ ਲੈਂਦੇ ਲੈਣਗੇ। ਜੇ ਇਹੋ ਜਿਹੇ ਮੁੱਦਿਆਂ 'ਤੇ ਸਿਆਸਤ ਨਹੀਂ ਕਰਨੀ ਤਾਂ ਇਹ ਫਿਰ ਹੋਰ ਕਾਹਤੇ ਕਰਨੀ ਹੈ? ਸਿਆਸਤ ਦਾ ਮਤਲਬ ਇਹ ਥੋੜ੍ਹਾ ਹੁੰਦਾ ਹੈ ਕਿ ਵੀ ਤੁਸੀਂ ਕਿਸੇ ਨੂੰ ਹੀ ਚਿੱਕੜ ਸੁੱਟੀ ਜਾਣਾ। ਚੰਗੀ ਕੰਮ ਲਈ ਸਿਆਸਤ ਹੈ ਕਿ ਬੀਬਾ ਜੀ ਦੀ ਜਾਂਚ ਹੋਣੀ ਚਾਹੀਦੀ ਹੈ, ਬੀਬਾ ਜੀ ਆਪਣੀ ਜਾਂਚ ਕਰਾਉਣ। ਹੁਣ ਰਵਨੀਤ ਬਿੱਟੂ ਕਹਿੰਦੇ ਕਿ ਬੀਬਾ ਜੀ ਇਮਾਨਦਾਰ ਵੀ ਬੜੇ ਨੇਗੇ ਕਿ ਪਈ ਪਚਵੰਜਾ ਲੱਖ ਆ ਗਿਆ, ਤੀਹ ਲੱਖ ਵਾਲੇ ਨੂੰ ਤੀਹ ਲੱਖ ਵਾਪਸ ਕਰਤਾ। ਹੁਣ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ, ਜਿੰਨੇ ਮੂੰਹ ਓਨੀਆਂ ਗੱਲਾਂ, ਪਰ ਅਸੀਂ ਉਹਦੇ 'ਚ ਨਹੀਂ ਜਾਣਾ ਚਾਹੁੰਦੇ। ਬੀਬਾ ਜੀ ਨੂੰ ਚਾਹੀਦਾ ਕਿ ਜੋ ਬੀਬਾ ਜੀ ਨੇ ਸਟੇਟਮੈਂਟ ਦਿੱਤੀ ਉਹ ਅਸੀਂ ਵੀ ਚਲਾਤੀ, ਬਾਕੀ ਸਾਰਿਆਂ ਨੇ ਵੀ ਚਲਾ ਦੇਣੀ ਹੈ, ਉਹ ਉਹਨਾਂ ਦੀ ਚਲੇ ਜਾਣੀ ਹੈ। ਸਵਾਲ ਇਹ ਸੀ ਕਿ ਗੁਰਪ੍ਰੀਤ ਸਿੰਘ ਕਿਹਦੇ ਬਿਹਾਫ 'ਤੇ ਗਿਆ ਸੀ? ਉਹ ਕਹਿੰਦਾ ਕਿ ਮੈਂ ਸਾਰਾ ਦਿਨ ਉਹਨਾਂ ਦੇ ਨਾਲ ਫਿਰਿਆ, ਰਾਤ ਨੂੰ ਮੇਰੀ ਧੱਕੇ ਨਾਲ ਵੀਡੀਓ ਬਣਾ ਲਈ। ਜੋ ਹਾਵ ਭਾਵ ਗੁਰਪ੍ਰੀਤ ਸਿੰਘ ਦੇ ਦੇਖੇ ਜਾਂਦੇ ਨੇ, ਜੇ ਤੁਸੀਂ ਉਹਨਾਂ ਨੂੰ ਪੜ੍ਹੋ, ਉਹਨਾਂ ਨੂੰ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕਰੋ ਤਾਂ ਤਾਂ ਪਤਾ ਲੱਗਦਾ ਕਿ ਉਹ ਨਿੰਮੋ ਝੀਣੇ ਹੋਏ ਪਏ ਨੇ, ਵੀ ਉਹ ਭਾਈ ਕੋਈ ਕੰਮ ਕਰਾ ਨਹੀਂ ਸਕੇ, ਯਾਰ ਤੇਰਾ ਕੰਮ ਨਹੀਂ ਕਰਾ ਸਕਿਆ ਮੈਂ, ਮੈਨੂੰ ਦੁੱਖ ਫੀਲ ਹੁੰਦਾ। ਇਸ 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 ਅੰਦਾਜ਼ ਦੇ ਵਿੱਚ ਖੜ੍ਹੇ ਨੇ। ਫਿਰ ਉਹ ਰੋਕਦੇ ਵੀ ਨੇ ਵੀ ਭਾਈ ਤੂੰ ਵੀਡੀਓ ਬਾੜੀ ਹੋਣਾ ਪਾਈ। ਤਾਂ ਇਹਦਾ ਮਤਲਬ ਉਹ ਪੈਸੇ ਕਿੱਥੋਂ ਆਏ, ਗੁਰਪ੍ਰੀਤ ਸਿੰਘ ਨੂੰ ਕਿਵੇਂ ਪਤਾ ਸੀ? ਹੁਣ ਉਹ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਫਟਾਫਟ ਖੋਲ੍ਹ ਲਿਆ ਡੱਬਾ, ਖੋਲ੍ਹ ਲਿਆ, ਸਾਰਾ ਕੁਝ ਕਰ ਲਿਆ। ਤੂੰ ਬੋਲ ਉੱਥੇ ਕਿਉਂ ਨਹੀਂ ਬੋਲ ਰਿਹਾ ਭਾਈ? ਕਿਉਂਕਿ ਤਾਂ ਨਹੀਂ ਸੀ ਬੋਲ ਰਿਹਾ ਕਿਉਂਕਿ ਦਾਲ ਦੇ ਵਿੱਚ ਕੁਝ ਕਾਲਾ ਨਜ਼ਰ ਆਉਂਦਾ ਹੈ। ਇਹ ਸਾਰੀ ਕਹਾਣੀ ਹੈ। ਬੀਬਾ ਜੀ ਨੂੰ ਆਪ ਨੂੰ ਵੀ ਸਟੈਪ ਡਾਊਨ ਕਰਨਾ ਚਾਹੀਦਾ ਕਿ ਉਹਨਾਂ ਦਿਨ ਕਹਿ ਦੇਣ ਭਾਈ ਮੈਂ ਪਾਸੇ ਹਟਦੀ ਹਾਂ, ਤੁਸੀਂ ਮੇਰੀ ਜਾਂਚ ਕਰਾ ਲਓ। ਇਹ ਕੋਈ ਪੰਜਾਹ ਸੌ ਰੁਪਏ ਦਾ ਮਾਮਲਾ ਨਹੀਂ ਹੈਗਾ, ਇਹ ਕੋਈ ਦੁੱਕੀ ਤਿੱਕੀ ਦਾ ਮਾਮਲਾ ਨਹੀਂ ਹੈਗਾ। ਪਚਵੰਜਾ ਲੱਖ ਇੱਕ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਲਈ, ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਬਾਕੀ ਚੀਜ਼ਾਂ ਨਾਲ ਹੀ ਫਿਰ ਕੀ ਚੱਲਦਾ ਹੋਊਗਾ। ਹਾਲਾਂਕਿ ਬੀਬਾ ਜੀ ਤੇ ਬਹੁਤ ਤਰ੍ਹਾਂ ਦੇ ਇਲਜ਼ਾਮ ਅਗਾਹੇ ਬਗਾਹੇ ਲੱਗਦੇ ਰਹੇ ਆ ਸੰਗਰੂਰ ਸ਼ਹਿਰ ਦੇ ਅੰਦਰ, ਸੰਗਰੂਰ ਹਲਕੇ ਦੇ ਅੰਦਰ, ਉਹਨਾਂ ਦੇ ਬਾਰੇ ਕੋਈ ਐਸੀ ਗੱਲ ਨਹੀਂ ਸੀ ਆਈ। ਇਹ ਅੱਜ ਖੁੱਲ੍ਹ ਕੇ ਸਾਹਮਣੇ ਆਈ ਹੈ। ਬੀਬਾ ਜੀ ਦਾ ਪੱਖ ਆਇਆ ਹੈ, ਪਰ ਬੀਬਾ ਜੀ ਦੇ ਪੱਖ ਨਾਲ ਗੱਲਾਂ ਨਹੀਂ ਸਰਨੀਆਂ, ਗੱਲਾਂ ਦਾ ਕੜਾਹ ਬਣਾ ਕੇ ਨਹੀਂ ਟਾਈਮ ਪਾਸ ਹੋਣਾ। ਬੀਬਾ ਜੀ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ, ਉਹਨਾਂ ਦੀ ਪਾਰਟੀ ਦੇ ਅਮਨ ਅਰੋੜਾ ਨੂੰ ਚਾਹੀਦਾ ਕਿ ਪਹਿਲਾਂ ਬੀਬਾ ਜੀ ਨੂੰ ਸਸਪੈਂਡ ਕਰਨ ਪਾਰਟੀ ਦੀ ਮੈਂਬਰਸ਼ਿਪ ਤੋਂ, ਫਿਰ ਜਿਵੇਂ ਉਹਨਾਂ ਨੇ ਵਿਧਾਨ ਸਭਾ 'ਚ ਖੜ੍ਹ ਕੇ ਕਿਹਾ ਸੀ ਵੀ ਅਸੀਂ ਤਾਂ ਐ ਮਿੰਟ 'ਚ ਤਨਖਾਹ ਤੋਂ ਪੈਨਸ਼ਨ ਤੇ ਕਰ ਦਿੰਨੇ ਆ। ਫਿਰ ਵਿਜੀਲੈਂਸ ਦੀ ਜਾਂਚ ਕਰਾਉਣ, ਜੋ ਦੁੱਧ ਦਾ ਦੁੱਧ ਹੋਊਗਾ, ਪਾਣੀ ਦਾ ਪਾਣੀ ਹੋਊਗਾ, ਸਾਫ਼ ਹੋ ਜਾਊਗਾ। ਇਕੱਲੇ ਥਾਣੇਦਾਰ, ਸਿਪਾਹੀ ਸਸਪੈਂਡ ਕਰਕੇ, ਤਹਿਸੀਲਦਾਰ ਸਸਪੈਂਡ ਕਰਕੇ ਨਹੀਂ ਸਰਨਾ। ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਵੀ ਦੇਖ ਲਓ ਕਿ ਮਾਹੌਲ ਕੀ ਹੈ।
ਤਾਂ ਨਰਿੰਦਰ ਕੌਰ ਭਰਾਜ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਭਖ ਚੁੱਕੀ ਹੈ। ਸਾਰੀਆਂ ਵਿਰੋਧੀ ਪਾਰਟੀਆਂ ਨੇ ਹੁਣ ਇੱਕੋ ਮੰਗ ਰੱਖ ਲਈ ਹੈ ਕਿ ਨਰਿੰਦਰ ਕੌਰ ਭਰਾਜ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਇਸ ਨੂੰ ਲੈ ਕੇ ਕੀ ਐਕਸ਼ਨ ਲੈਂਦੀ ਹੈ।